ਤੁਹਾਡਾ ਸਾਡੇ ਚੈਨਲ ਤੇ। ਹਨੂੰਮਾਨ ਜੀ ਦਾ ਚਮਤਕਾਰੀ ਰੂਪ ਦੂਰ ਕਰੇਗਾ ਸਾਰੀਆਂ ਪਰੇਸ਼ਾਨੀਆਂ। ਕਲਯੁਗ ਵਿੱਚ ਬਜਰੰਗਬਲੀ ਹੈ ਪ੍ਰਭਾਵਸ਼ਾਲੀ। ਹਨੂੰਮਾਨ ਜੀ ਨੂੰ ਕਲਯੁਗ ਵਿੱਚ ਸਭ ਤੋਂ ਪ੍ਰਭਾਵਸ਼ਾਲੀ ਦੇਵਤੇ ਵਜੋਂ ਜਾਣਿਆ ਅਤੇ ਪੂਜਿਆ ਜਾਂਦਾ ਹੈ। ਕਿਹਾ ਗਿਆ ਕਿ ਜੇਕਰ ਕੋਈ ਸ਼ਰਧਾਲੂ ਸੱਚੀ ਸ਼ਰਧਾ ਨਾਲ ਹਨੂੰਮਾਨ ਜੀ ਨੂੰ ਯਾਦ ਕਰਦਾ ਹੈ, ਤਾਂ ਉਹ ਸੱਚੇ ਦਰਸ਼ਨ ਹੁੰਦੇ ਹਨ। ਹਨੂੰਮਾਨ ਜੀ ਨੂੰ ਕਲਯੁਗ ਵਿੱਚ ਸਭ ਤੋਂ ਜਾਗਰਿਤ ਦੇਵਤਾ ਮੰਨਿਆ ਗਿਆ ਹੈ। ਇਸ ਦਾ ਵਰਣਨ ਹਨੂੰਮਾਨ ਜੀ ਚਾਲੀਸਾ ਵਿੱਚ ਵੀ ਕੀਤਾ ਗਿਆ ਹੈ। ਔਰ ਦੇਵਤਾ ਚਿੱਤ ਨਾ ਧਰੇ, ਹਨੂੰਮਾਨ ਸੇਈ ਸਰਬ ਸੁਖ ਕਰੇ। ਹਨੂੰਮਾਨ ਜੀ ਦੀ ਪੂਜਾ ਦਾ ਚਮਤਕਾਰੀ ਪ੍ਰਭਾਵ ਹੁੰਦਾ ਹੈ। ਬਹੁਤ ਘੱਟ ਲੋਕ ਜਾਣਦੇ ਹਨ ਕਿ ਹਨੂੰਮਾਨ ਜੀ ਦੇ ਕਿਸ ਰੂਪ ਦੀ ਪੂਜਾ ਕਰਨ ਦਾ ਫਲ ਆਉਂਦਾ ਹੈ। ਆਓ ਜਾਣਦੇ ਹਾਂ। ਪੂਰਬ ਵੱਲ ਨੂੰ ਹਨੂੰਮਾਨ ਜੀ, ਜੋ ਪੂਰਬ ਵੱਲ ਹੈ, ਉਸ ਨੂੰ ਹਨੂੰਮਾਨ ਰੂਪ ਕਿਹਾ ਗਿਆ ਹੈ, ਜਿਸ ਦਾ ਪ੍ਰਕਾਸ਼ ਕਰੋੜਾਂ ਸੂਰਜਾਂ ਵਰਗਾ ਹੈ। ਇਸ ਸਰੂਪ ਦੀ ਪੂਜਾ ਕਰਨ ਨਾਲ ਸਾਰੇ ਦੁਸ਼ਮਣਾਂ ਦਾ ਨਾਸ਼ ਹੋ ਜਾਂਦਾ ਹੈ। ਜਿਸ ਦਾ ਮੂੰਹ ਪੱਛਮ ਵੱਲ ਹੁੰਦਾ ਹੈ, ਉਸ ਨੂੰ ਗਰੁੜ ਕੇ ਦੇਵਤਾ ਕਿਹਾ ਗਿਆ ਹੈ। ਹਨੂੰਮਾਨ ਜੀ ਦੇ ਇਸ ਰੂਪ ਨੂੰ ਸੰਕਟ ਮੋਚਨ ਮੰਨਿਆ ਗਿਆ ਹੈ। ਜਿਸ ਤਰ੍ਹਾਂ ਭਗਵਾਨ ਵਿਸ਼ਨੂੰ ਦਾ ਵਾਹਨ ਗਰੁੜ ਅਮਰ ਹੈ, ਉਸੇ ਤਰ੍ਹਾਂ ਉਹ ਵੀ ਅਮਰ ਮੰਨਿਆ ਗਿਆ ਹੈ। ਉੱਤਰ ਦਿਸ਼ਾ ਦੇਵਤਿਆਂ ਦਾ ਨਿਵਾਸ ਹੈ। ਇਹੀ ਕਾਰਨ ਹੈ ਉੱਤਰ ਮੁਖ ਹਨੂੰਮਾਨ ਜੀ ਦੀ ਪੂਜਾ ਕਰਨ ਨਾਲ ਸ਼ੁਭ ਅਤੇ ਬਹੁਤ ਇੱਛਾਵਾਂ ਪੂਰੀਆਂ ਹੁੰਦੀਆਂ। ਉੱਤਰ ਵਾਲੇ ਪਾਸੇ ਵੱਲ ਮੂੰਹ ਨੂੰ ਸ਼ੁਕਰ ਕਿਹਾ ਗਿਆ ਹੈ। ਇਹਨਾਂ ਦੀ ਪੂਜਾ ਕਰਨ ਨਾਲ ਮਨੁੱਖ ਨੂੰ ਧਨ, ਦੌਲਤ ਅਤੇ ਲੰਬੀ ਉਮਰ ਮਿਲਦੀ ਹੈ। ਜੋ ਦੱਖਣ ਵੱਲ ਮੂੰਹ, ਉਸ ਨੂੰ ਭਗਵਾਨ ਨਰਸਿੰਘ ਕਿਹਾ ਗਿਆ ਹੈ। ਇਸ ਰੂਪ ਨਾਲ ਆਪਣੇ ਸ਼ਰਧਾਲੂਆਂ ਨੂੰ ਡਰ, ਚਿੰਤਾ ਤੇ ਮੁਸੀਬਤਾਂ ਤੋਂ ਮੁਕਤ ਕਰਦਾ। ਦੱਖਣ ਦਿਸ਼ਾ ਨੂੰ ਹਰ ਤਰ੍ਹਾਂ ਦੀਆਂ ਬੁਰਾਈਆਂ ਤੋਂ ਇਲਾਵਾ ਸਮੇਂ ਦੀ ਦਿਸ਼ਾ ਮੰਨਿਆ ਹੈ। ਜੇਕਰ ਕਿਸੇ ਤਰ੍ਹਾਂ ਆਪਣੇ ਧਰਤੀ ਦੀ ਉੱਤਰੀ ਦੀਵਾਰ ਤੇ ਹਨੂੰਮਾਨ ਜੀ ਦੀ ਤਸਵੀਰ ਲਗਾਉਂਦੇ ਹੋ, ਤਾਂ ਉਹਨਾਂ ਦਾ ਚਿਹਰਾ ਦੱਖਣ ਦਿਸ਼ਾ 'ਚ ਹੋਵੇ। ਉਹ ਸਾਨੂੰ ਹਰ ਕਿਸਮ ਦੀਆਂ ਬੁਰਾਈਆਂ ਤੋਂ ਬਚਾਉਂਦਾ ਹੈ, ਕਿਉਂਕਿ ਉਸ ਦਾ ਮੂੰਹ ਦੱਖਣ ਵੱਲ ਹੈ। ਇਸ ਲਈ ਦੱਖਣ ਵੱਲ ਮੂੰਹ ਕਰਕੇ ਹਨੂੰਮਾਨ ਜੀ ਦੀ ਪੂਜਾ ਸਮੇਂ ਡਰ, ਪਰੇਸ਼ਾਨੀਆਂ, ਚਿੰਤਾ ਦਾ ਨਾਸ਼ ਹੁੰਦਾ ਹੈ। ਧੰਨਵਾਦ ਦੋਸਤੋ।